ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਉਣਾ ਹੋਏ ਤਾਂ ਸਾਰੇ ਬੜਾ ਚਾਅ ਕਰਦੇ ਨੇ, ਪਰ ਜੇ ਕਿਸੇ ਨੇ ਛੋਟੇ ਮੁਲਕ ਤੋਂ ਆਉਣਾ ਹੋਏ ਤਾਂ ਉਸ ਨੂੰ ਜ਼ਿਆਦਾਤਰ ਲੋਕ ਇਗਨੋਰ ਹੀ ਕਰਦੇ ਨੇ। ਤੇ ਦੋਸਤੋ, ਇਸੇ ਤਰ੍ਹਾਂ ਦੁਬਈ ਤੋਂ ਇੱਕ ਪੰਜਾਬੀ ਟਰੱਕ ਡਰਾਈਵਰ ਵੀਰ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਤਿੰਨ ਸਾਲ ਬਾਅਦ ਇਹ ਪੰਜਾਬ ਚੱਲਿਆ ਤੇ ਵੀਰ ਨੇ ਆਪਣੇ ਘਰਦਿਆਂ ਲਈ ਸਮਾਨ ਲਿਆ ਹੁੰਦਾ ਹੈ, ਗਿਰੀਆਂ, ਬਦਾਮ, ਟਾਫੀਆਂ। ਵੇਖ ਸਕਦੇ ਹੋ ਸਾਰਾ ਸਮਾਨ ਅੱਗੇ ਪਿਆ ਤੇ ਸਮਾਨ ਪੈਕ ਕਰਦੇ ਵੀਰ ਬੜਾ ਖੁਸ਼ ਹੈ ਤੇ ਵੀਡੀਓ ਬਣਾ ਬਣਾ ਕੇ ਸਮਾਨ ਵੀ ਵਿਖਾ ਰਿਹਾ ਹੈ ਕਿ ਮੈਂ ਆਹ ਲੈ ਕੇ ਚੱਲਾਂ, ਆਹ ਲੈ ਕੇ ਚੱਲਾਂ, ਹੇਅਰ ਡਰਾਇਰ ਲੈ ਕੇ ਚੱਲਾਂ, ਕੇਤਲੀਆਂ ਲੈ ਕੇ ਚੱਲਾਂ। ਆ ਵੇਖ ਵੀ ਸਕਦੇ ਹੋ ਤੁਸੀਂ, ਸਾਰੀ ਵੀਡੀਓ ਵਿੱਚ ਸਮਾਨ ਵੀ ਵਿਖਾ ਰਿਹਾ ਵੀਰ ਔਰ ਬੜੀ ਜ਼ਿਆਦਾ ਖੁਸ਼ੀ ਹੈ ਪਿੰਡ ਜਾਣ ਦੀ। ਪਰ ਇਸ ਬਾਈ ਦੀ ਇਹ ਵੀਡੀਓ ਨੂੰ ਵੇਖਿਆ ਤਾਂ ਤਕਰੀਬਨ ਸੱਤਰ ਅੱਸੀ ਹਜ਼ਾਰ ਬੰਦੇ ਨੇ ਹੈ, ਪਰ ਲਾਈਕ ਗਿਣਤੀ ਦੇ ਪੰਜ ਸੌ ਵੀ ਨਹੀਂ ਹੋਏ। ਤੇ ਜੇ ਵੀਰ ਦੀ ਜਗ੍ਹਾ ਕਿਸੇ ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ ਨੇ ਵੀਡੀਓ ਪਾਈ ਹੁੰਦੀ ਤਾਂ ਸਾਰੇ ਧੜਾ ਧੜ ਸ਼ੇਅਰ ਕਰਦੇ ਨੇ, ਪਰ ਦੁਬਈ ਵਾਲੇ ਇਸ ਬਾਈ ਦੀ ਵੀਡੀਓ ਨੂੰ ਕਿਸੇ ਨੇ ਸ਼ੇਅਰ ਨਹੀਂ ਕੀਤਾ। ਹਾਲਾਂਕਿ ਵੀਡੀਓ ਬੜੀ ਵਧੀਆ ਹੈ, ਪਿੰਡ ਜਾਣ ਦਾ ਪੂਰਾ ਚਾਅ ਚੜਿਆ, ਸਮਾਨ ਪੈਕ ਕਰਦੇ ਹੋਏ ਬਾਈ ਨੇ ਵੀਡੀਓ ਪਾਈ ਏ। ਛੋਟੇ ਮੁਲਕਾਂ ਵਾਲੇ ਪੰਜਾਬੀ ਵੀਰਾਂ ਦੀ ਗੱਲ ਕਰੀਏ ਤਾਂ ਉਹ ਹਰ ਟਾਈਮ ਪੰਜਾਬ ਨਾਲ ਅਟੈਚ ਰਹਿੰਦੇ ਨੇ, ਕਿਉਂਕਿ ਜੇ ਵੱਡੇ ਮੁਲਕਾਂ ਦੀ ਗੱਲ ਕਰੀਏ ਤਾਂ ਉਹ ਤਾਂ ਤੁਹਾਨੂੰ ਪਤਾ ਹੈ ਕਿ ਲੋਕ ਪੱਕੇ ਤੌਰ ਤੇ ਉੱਥੇ ਵਸ ਜਾਂਦੇ ਨੇ ਤੇ ਦੁਬਾਰਾ ਪੰਜਾਬ ਘੱਟ ਹੀ ਆਉਂਦੇ ਨੇ। ਪਰ ਦੁਬਈ, ਕਤਰ, ਕੁਵੈਤ ਵਰਗੇ ਮੁਲਕਾਂ ਦੀ ਗੱਲ ਕਰੀਏ ਤਾਂ ਇੱਥੇ ਸਾਲ ਦੋ ਸਾਲ ਬਾਅਦ ਪੰਜਾਬੀ ਵੀਰ ਜੋ ਕੰਮ ਕਰਦੇ ਨੇ ਉਹ ਪੰਜਾਬ ਫੇਰਾ ਮਾਰਦੇ ਹੀ ਨੇ। ਤੇ ਉਮੀਦ ਕਰਦੇ ਆ ਦੋਸਤੋ ਕਿ ਤੁਸੀਂ ਇਸ ਦੁਬਈ ਵਾਲੇ ਵੀਰ ਦੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰੋਗੇ।